ਮਜ਼ਦੂਰ, ਦੁਕਾਨਦਾਰ ਵੀਰ, ਜਿੱਥੋਂ ਤੱਕ ਘਰਾਂ ਦੇ ਵਿੱਚ ਆਵਾਜ਼ ਜਾਂਦੀ ਹੈ, ਕੰਮ ਕਰਦੀਆਂ ਮੇਰੀਆਂ ਮਾਤਾ ਤੇ ਭੈਣਾਂ। ਪਹਿਲਾਂ ਆਪਾਂ ਕਰੀਏ ਦਸਵੇਂ ਗੁਰੂਆਂ ਨੂੰ ਯਾਦ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬੁਲਾਰਿਆਂ ਨੇ ਵਿਸਤਾਰ ਦੇ ਨਾਲ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ। ਮੈਂ ਉੱਧਰ ਨਾ ਜਾਵਾਂ, ਜਿਹੜੀਆਂ ਇਹਨਾਂ ਨੇ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ। ਥੋੜ੍ਹੇ ਸਮੇਂ ਦੇ ਵਿੱਚ ਹੀ ਸਾਡਾ ਆਉਣ ਦਾ ਮਤਲਬ ਕੀ ਹੈ, ਅੱਜ ਰੈਲੀ ਰੱਖਣ ਦਾ, ਪਿੰਡਾਂ ਦੇ ਵਿੱਚ ਲਗਾਤਾਰ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਸਾਰੇ ਹੀ ਜਿੰਨੇ ਮਾਨਸਾ ਜ਼ਿਲ੍ਹੇ ਦੇ ਪਿੰਡ ਹੈ, ਦੋ ਸੁਬਾਹ ਦੋ ਸ਼ਾਮ ਨੂੰ ਮੀਟਿੰਗਾਂ ਤੇ ਰੈਲੀਆਂ ਕਰਨ ਦਾ ਮਤਲਬ ਇਹ ਹੈ ਭਰਾਵੋ ਵੀ ਹੁਣ ਜਿਹੜੀ ਅਸੀਂ ਅੱਜ ਤੋਂ ਕਾਫੀ ਸਮਾਂ ਪਹਿਲਾਂ ਗੱਲ ਕਹਿੰਦੇ ਸੀ ਬੁਲਾਰੇ, ਜਿਹੜੀ ਉਹ ਗੱਲ ਤੁਸੀਂ ਸੁਣਨ ਨੂੰ ਤਿਆਰ ਨਹੀਂ ਸੀ, ਅੱਜ ਵੀ ਲੋਕ ਜਿਹੜੀ ਸੁਣਨ ਨੂੰ ਤਿਆਰ ਨਹੀਂ। ਤੁਸੀਂ ਤਾਂ ਫਿਰ ਵੀ ਵੱਡੀ ਗਿਣਤੀ 'ਚ ਆ ਗਏ ਹੋ। ਕਈ ਪਿੰਡਾਂ ਦੇ ਵਿੱਚ ਅੱਜ ਵੀ ਲੋਕ ਕਹਿੰਦੇ ਨੇ ਵੀ ਯਾਰ ਇਹ ਤਾਂ ਕਿਸਾਨ ਯੂਨੀਅਨ ਵਾਲੇ ਐ, ਜਿਹਦੀ ਮਰਜ਼ੀ ਸਰਕਾਰ ਬਣ ਜੇ, ਇਹਨਾਂ ਤਾਂ ਰੌਲਾ ਪਾਉਣਾ। ਉਹ ਅੱਜ ਵੀ ਨਹੀਂ ਗੱਲ ਸੁਣਦੇ। ਉਹਨਾਂ ਨੂੰ ਸੁਣਾਉਣ ਦੀ ਲੋੜ ਆ ਆਪਾਂ ਨੂੰ। ਆਪਣੇ ਕੋਲੇ ਪੰਜਾਬ ਦੇ ਵਿੱਚ ਸਿਰਫ ਦੋ ਚੀਜ਼ਾਂ ਨੇ ਅੱਡੋ ਅੱਡ। ਸਾਰੇ ਜ਼ਿੰਮੇਵਾਰੀ ਸਮਝਦੇ ਨੇ ਆਪਦੀ ਵੀ ਸਾਡੇ ਕੋਲੇ ਪਾਣੀ ਆ, ਸਾਡੇ ਕੋਲੇ ਧਰਤੀ ਹੈ, ਆਪਾਂ ਇਹ ਸਮਝਦੇ ਹਾਂ। ਹੋਰ ਸਾਰੇ ਸਮਝਦੇ ਆ ਸਾਡੇ ਕੋਲੇ ਕੋਲਾ ਗਾ, ਤੇਲ ਆ, ਸਿਉਣਾ ਨਿਕਲਦਾ, ਉਹ ਤੇ ਉਹ ਆਪਦਾ ਪਹਿਰਾ ਦਿੰਦੇ ਆ। ਜਦੋਂ ਆਪਾਂ ਨੂੰ ਸਿਉਣਾ ਚਾਹੀਦਾ, ਤੇਲ ਚਾਹੀਦਾ, ਲੋਹਾ ਚਾਹੀਦਾ, ਕੋਈ ਰੇਤਾ ਚਾਹੀਦਾ, ਉਹਨਾਂ ਨੇ ਬਾਕਾਇਦਾ ਪਹਿਲਾਂ ਪੈਸੇ ਲੈਣੇ ਆ, ਬਾਅਦ ਦੇ ਵਿੱਚ ਆਪਾਂ ਨੂੰ ਉਹ ਆਪਣੀ ਚੀਜ਼ ਦੇਣੀ ਹੈ, ਜਿਵੇਂ ਆਪਾਂ ਦੁਕਾਨਦਾਰ ਤੋਂ ਲੈਂਦੇ ਆ।
8300 ਬਠਿੰਡੇ ਦੇ ਵਿੱਚ ਰੋਕਣਾ, ਸਾਰੇ ਜਿਹੜੇ ਸ਼ਹਿਰ ਹੋ ਗਏ 24 ਹੋ ਗਏ। ਇੱਕ ਦੋ ਕਿੱਲੇ ਨਹੀਂ ਰੋਕਣੇ, 65,000 ਕਿੱਲਾ ਰੋਕਣਾ। ਤੇ 65,000 ਰੋਕਣਾ। ਹੁਣ ਫੈਸਲਾ ਤੁਸੀਂ ਕਰਨਾ। ਜੇ ਤਾਂ ਰੱਲੇ ਵਾਲਿਆਂ ਨੇ ਇਹ ਫੈਸਲਾ ਕਰ ਲਿਆ ਵੀ ਠੂਠਿਆਂ ਵਾਲੀ 212 ਕਿੱਲਾ ਰੋਕਣਗੇ, ਆਪਣੇ ਕੋਲੇ ਸੰਗਰੂਰ ਰੋਕਣਗੇ, ਜਦੋਂ ਇੱਥੇ ਆਉਣਗੇ ਆਪਾਂ ਦੇਖਾਂਗੇ, ਉਦੋਂ ਝੰਡਾ ਚੱਕਾਂਗੇ, ਓਨਾ ਚਿਰ ਨਹੀਂ ਚੱਕਦੇ। ਫੇਰ ਨਹੀਂ ਜ਼ਮੀਨ।